ਚੱਲ ਅੱਗੇ ਬੜੇ ਮੀਂਹ ਪੈ ਗਏ ਆ ਤੇ ਮੀਂਹ ਪੈ ਕੇ ਅੱਗੇ ਬੜੀ ਬਰਬਾਦੀ ਹੋ ਗਈ ਆ, ਤੇ ਗਾੜੀ ਹੁਣ ਦਾਣਿਆਂ ਦੀ ਹੋਣੀ ਸੁੱਖ ਰੱਖੇ, ਹੋਣੀ ਗਾੜੀ ਦਾਣੇ ਰਹਿ ਜਾਣ ਜਿਹੜੇ ਵਧੀਆ ਵਧੀਆ ਕਿਤੇ ਤੇ ਚੱਲ ਚੰਗਾ ਹੋਵੇ।
ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਤੇ ਆ ਗਿਆ ਪੁੱਛਣ ਵਾਸਤੇ, ਤੇ ਆਪਣੀ ਮੰਮੀ ਨੂੰ ਪੁੱਛਿਆ ਕਿ ਮੈਂ ਪਟਾਕੇ ਲੈਣੇ ਆ?
ਹਾਂ।
ਕੀ ਕਹਿੰਦੇ ਮੰਮਾ?
ਮੰਮਾ ਕਹਿੰਦੇ ਸੀ ਕਿ ਹਾਂ ਕਿ ਗੰਦੇ ਪਟਾਕੇ ਚਲਾ ਲਾ, ਬਾਕੀ ਦੀਵਾਲੀ ਚ ਚਲਾ ਲਈ।
ਅੱਛਾ, ਗੰਦੇ ਪਟਾਕੇ ਚਲਾ ਲਾ।
ਤੁਸੀਂ ਕਹਿਣਾ ਸੀ ਕਿ ਲਿਆ ਦਾਂਗੇ ਪੁੱਤ, ਕੋਈ ਗੱਲ ਨਹੀਂ, ਦੀਵਾਲੀ ਆਉਣ ਦੇ।
ਤੇ ਦੀਵਾਲੀ ਤੇ ਭਲਾ ਕਿੰਨੇ ਦੇ ਮੰਗਣ ਡਿਆ?
ਹਾਂ।
ਕਹਿੰਦਾ ਪੰਜ ਹਜ਼ਾਰ ਦੇ ਪਟਾਕੇ ਲੈਣੇ।
ਹੈਂ, ਇਹਨੂੰ ਪੰਜ ਹਜ਼ਾਰ ਦਾ ਪਤਾ ਕਿ ਪੰਜ ਹਜ਼ਾਰ ਦੇ ਪਟਾਕੇ ਆਣੇ ਆ?
ਤੇ ਹੋਰ ਨਿਆਣਾ ਥੋੜੀ ਹੋਣਾ।
ਚੱਲ ਅੱਗੇ ਬੜੇ ਮੀਂਹ ਪੈ ਗਏ ਆ ਤੇ ਮੀਂਹ ਪੈ ਕੇ ਅੱਗੇ ਬੜੀ ਬਰਬਾਦੀ ਹੋ ਗਈ ਆ, ਤੇ ਗਾੜੀ ਹੁਣ ਦਾਣਿਆਂ ਦੀ ਹੋਣੀ ਸੁੱਖ ਰੱਖੇ, ਹੋਣੀ ਗਾੜੀ ਦਾਣੇ ਰਹਿ ਜਾਣ ਜਿਹੜੇ ਵਧੀਆ ਵਧੀਆ ਕਿਤੇ ਤੇ ਚੱਲ ਚੰਗਾ ਹੋਵੇ।
ਪਰ ਨਾ।
ਇਹ ਤਾਂ ਕਰਦੀ ਇਹਨਾਂ ਨੂੰ ਆਵਾਜ਼ ਮਾਰਦੀ ਆ ਦੋਵਾਂ ਨੂੰ, ਇਹਨਾਂ ਨੂੰ ਆਨੀ ਵੀ ਦੀਵਾਲੀ ਦਾ ਹੈਗਾ ਵਾ, ਦੀਵਾਲੀ ਦੇ ਅਹ, ਸਫਾਈ ਸ- ਕਰਨ ਵਾਲੀ ਹੋਈ ਸਾਰੀ, ਤੇ ਸਫਾਈ ਕਰ ਲਓ ਦੋਵੇਂ ਜਣੀਆਂ ਲੱਗ ਕੇ। ਰਮਨ।
ਹਾਂਜੀ ਮੰਮੀ।
ਨਵਦੀਪ, ਦੋਵੇਂ ਜਣੀਆਂ ਇੱਧਰ ਆਓ, ਮੇਰੀ ਗੱਲ ਸੁਣੋ ਆਣ ਕੇ।
ਹਾਂਜੀ ਮੰਮੀ, ਆਵਾਜ਼ ਮਾਰੀ?
ਕੀ ਕਰਨ ਡਈਆਂ ਸੀ ਅੰਦਰ ਦੋਵੇਂ ਜਣੀਆਂ ਬੈਠੀਆਂ ਤੁਸੀਂ?
ਮੈਂ ਮੰਮੀ, ਸਮਰੱਥ ਸੁੱਤਾ ਸੀ ਤੇ ਮੈਂ ਕਿਹਾ ਚੱਲ ਰਸੋਈ 'ਚ ਥੋੜਾ ਕੰਮ ਕਰ ਲੈਂਦੀ ਹਾਂ।
ਹੈਂ?
ਹਾਂਜੀ, ਤੇ ਉਹ ਕਰਨ ਨਹੀਂ ਸੀ।
ਬਾਜਾਂ ਮਾਰਨ ਡਏ ਮੰਮੀ, ਕੀ ਗੱਲ ਹੋ ਗਈ?
ਆਵਾਜ਼ਾਂ ਮਾਰਨ ਡਈ ਹਾਂ ਮੈਂ ਕਿਹਾ ਵੀ ਉਹ ਹੁਣ ਦੀਵਾਲੀ ਆਉਣ ਲੱਗੀ ਆਈ ਹੈ ਸਿਰ ਤੇ, ਤੇ ਸਾਫ ਸਫਾਈ ਬੜੀ ਹੋਣ ਵਾਲੀ ਹੋਈ ਆ।
ਆਹੋ ਮੰਮੀ, ਦੀਵਾਲੀ ਤੇ ਆਈ ਹੈ। ਉਹ ਤੇ ਮੰਮੀ ਸਾਨੂੰ ਪਤਾ ਹੀ ਹੈ, ਸਫਾਈ ਦੀਵਾਲੀ ਤੇ ਹੀ ਹੁੰਦੀ ਹੈ, ਬਾਕੀ ਤਿਉਹਾਰਾਂ ਤੇ ਤਾਂ ਕੁਛ ਹੀ ਨਹੀਂ ਹੁੰਦਾ।
ਆਹੋ, ਤੇ ਚੱਲ ਕ- ਲੱਗ ਕੇ ਤੇ ਗਾਂ ਸਫਾਈ ਕਰ ਲਓ।
ਆਹੋ।
ਕੋਈ ਨਹੀਂ, ਕਰ ਲੈਂਦੇ ਆ।
ਕੋਈ ਨੀ, ਕਰ ਲੈਨੇ ਅਸੀਂ ਦੋਵੇਂ ਜਣੇ ਰਲ ਕੇ।
ਇੱਕੋ ਦਿਨ ਮੰਮੀ ਸਾਰੀ ਸਫਾਈ ਨਹੀਂ ਹੋਣੀ, ਥੋੜਾ ਥੋੜਾ ਕਰਕੇ ਨਾ ਕਰ ਲਾਂਗੇ ਫਿਰ ਸਫਾਈ।
ਸਵੇਰ ਤੋਂ ਕਰਨੀ ਸ਼ੁਰੂ ਕਰ ਦਾਂਗੇ, ਥੋੜੀ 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 ਫੜ ਲੈਨੇ ਆ ਨਾ।
ਚੱਲ ਵੇਖ ਲਓ ਕਿਸ ਤਰ੍ਹਾਂ ਕਰਨਾ ਫਿਰ।
ਹਾਂ,
ਫਿਰ ਇੱਕਦਮ ਨਹੀਂ ਹੋਣੀ ਨਿਆਣਿਆਂ ਨਾਲ, ਤੁਹਾਨੂੰ ਪਤਾ ਫਿਰ।
ਠੀਕ ਆ।
ਉਹੀ ਨਿਆਣਿਆਂ ਨੂੰ ਥੋੜਾ ਔਖਾ ਹੁੰਦਾ। ਤੇ ਨਾਲੇ ਮੰਮੀ, ਦੀਵਾਲੀ ਤੇ ਆ ਗਈ ਆ, ਸੂਟ ਹੀ ਬਣਾ ਦੋ ਸਾਨੂੰ।
ਹੂੰ। ਤੇ ਸੂਟ ਬਣਾ ਦਾਂਗੀ ਜਦੋਂ ਤੁਹਾਡੇ ਡੈਡੀ ਦੇ ਤੁਹਾਡੇ ਦੇ ਪੈਸੇ ਆਉਣਗੇ ਤੇ ਬਣਾ ਦੂੰਗੀ।
ਕਦੋਂ ਕੁ ਡੈਡੀ ਭੇਜਣਗੇ ਪੈਸੇ? ਕਹਿੰਦੇ ਸੀ ਦੀਵਾਲੀ ਤੋਂ ਪਹਿਲੇ ਭੇਜਾਂਗਾ।
ਪਤਾ ਨੀ ਹੁਣ ਕਿਸ ਤਰ੍ਹਾਂ ਕਰਦੇ, ਜਿੱਦਣ ਪੈਸੇ ਆ ਗਏ ਉਦਣ ਤੁਹਾਨੂੰ ਸੂਟ ਬਣਾ ਦਾਂਗੀ ਦੋਵਾਂ ਨੂੰ।
ਮੈਂ ਤੇ ਪਹਿਲੇ ਲਖਬੀਰ ਨੂੰ ਕਹਿ ਲੱਗੀ ਸੀ, ਮੈਂ ਕਿਹਾ ਬਾਅਦ ਚ ਇਹਨਾਂ ਨੇ ਪੈ ਜਾਣਾ, ਤੇਰੇ ਤੇ ਸੂਟ ਹੀ ਨਹੀਂ ਮੁੱਕਦੇ।
ਹੂੰ ਹੂੰ ਹੂੰ
ਤੇ ਫਿਰ ਮੈਂ ਕਿਹਾ ਚੱਲ ਮੰਮੀ ਨੂੰ ਕਹਿੰਦੀ ਦੀਵਾਲੀ ਦਾ ਸੂਟ ਬਣਾ ਕੇ ਦੇ।
ਨਿਆਣੇ ਮੰਮੀ ਨਾਲੇ ਪਟਾਕੇ ਵੀ ਮੰਗਣ ਦੇ, ਤੁਹਾਨੂੰ ਪਤਾ ਹੁਣ ਨਿਆਣਿਆਂ ਨੂੰ ਤੇ ਚਾਅ ਹੁੰਦਾ ਹੀ ਆ ਦੀਵਾਲੀ ਦਾ, ਉਹਨਾਂ ਨੂੰ ਤਾਂ ਹੈ ਹੀ।
ਕੋਈ ਕੋਈ ਗੱਲ ਨੀ, ਫਿਰ ਪੈਸੇ ਆ ਜਾਂਦੇ ਆ ਤੇ ਕੋਈ ਗੱਲ ਨੀ, ਤੁਹਾਨੂੰ ਸੂਟ ਵੀ ਲੈ ਦਾਂਗੀ ਤੇ ਬੱਚਿਆਂ ਵਾਸਤੇ ਫਿਰ ਮੁੜ ਕੇ ਉਹਨਾਂ ਨੂੰ ਵੀ ਪਟਾਕੇ ਪਟੂਕੇ ਲੈ ਦਾਂਗੇ।
ਆਹੋ, ਸਹਿਜ ਨੂੰ ਹੁੰਦਾ ਹੀ ਹੈ ਦੇਖੋ ਦੇਖੀ ਕਿ ਮੈਂ ਵੀ ਪਟਾਕੇ ਚਲਾਵਾਂ, ਤਾਂ ਕਰਕੇ ਕਹਿੰਦੇ ਸੀ ਕਿ ਉਹ ਤੇ ਹੁਣੇ ਤੋਂ ਰੋਲੀ ਪਾਉਂਦੇ ਆ, ਕਦੀ ਲਖਬੀਰ ਕੋ ਜਾਂਦਾ, ਕਦੀ ਮੇਰੇ ਕੋ, ਕਦੀ ਇਹਨਾਂ ਕੋ ਜਾਂਦਾ ਕਿ ਪਟਾਕੇ ਲੈ ਕੇ ਦੋ, ਪਟਾਕੇ ਲੈ ਕੇ ਦੋ।
ਹੂੰ। ਅੱਛਾ ਜੀ।
ਤੇ ਆਪਾਂ ਕਿਹਾ ਕਿ ਦੀਵਾਲੀ ਹਜੇ ਚਿਰ ਨੂੰ ਆ, ਤੈਨੂੰ ਲੈ ਦਾਂਗੇ ਦੀਵਾਲੀ ਵਾਲੇ ਦਿਨ।
ਕੋਈ ਗੱਲ ਨੀ, ਲੈ ਦਾਂਗੇ।
ਹੂੰ।
ਉਹ ਫਿਰ ਤੁਹਾਨੂੰ ਪਤਾ ਹੀ ਆ, ਨਿਆਣੇ ਫਿਰ ਛੇੜੇ ਪੈ ਹੀ ਜਾਂਦੇ ਆ, ਵਹਿੰਦੇ ਜੂਆ ਬਾਹਰ ਚਲਾਉਂਦੇ ਨਿਆਣਿਆਂ ਨੂੰ।
ਠੀਕ ਠੀਕ ਆ, ਠੀਕ ਆ।
ਮੰਮੀ, ਸਫਾਈ ਦਾ ਤੁਸੀਂ ਕਹਿਣ ਤਾਂ ਡੇ ਜੇ, ਸਫਾਈ ਕੀ ਕਰਨੀ ਆ?
ਹਾਂ ਪੁੱਤ। ਹੂੰ।
ਆ ਰਾਤੀ ਜਿਹੜਾ ਮੀਂਹ ਪਿਆ ਉਹਨੇ ਕਿੰਨਾ ਖਲਾਰਾ ਤੇ ਕਿੰਨਾ ਪਾਣੀ ਅੰਦਰ, ਮੈਂ ਤੇ ਉਹੀ ਕੱਢਦੀ ਕੱਢਦੀ ਹੰਭ ਗਈ। ਤੇ
ਤੇ ਫਿਰ ਜੇ ਹੁਣ ਜੇ ਹੁਣ ਖਲਾਰਾ ਪੈ ਵੀ ਗਿਆ ਤੇ ਸਾਂਭਣਾ ਤਾਂ ਹੁਣ ਪੈਣਾ ਵਾ ਨਾ ਫਿਰ ਸਾਨੂੰ।
ਉਹ ਤੇ ਹੈ ਸਾ
ਸਾਂਭਣਾ ਤੇ ਪੈਣਾ। ਰੋਜ਼ ਰਾਤ ਨੂੰ ਤੇ ਮੀਂਹ ਆ ਜਾਂਦਾ ਆ, ਹੁਣ ਦੋ ਤਿੰਨ ਦਿਨ ਮੀਂਹ ਪਿਆ ਤੇ ਹੁਣ ਦਿਨ ਲੱਗਾ ਤੇ ਕਿੰਨੀ ਠੰਡੀ ਹਵਾ ਵਗਣ ਡਈ ਬਾਹਰ ਕਿ ਬੈਠਾ ਵੀ ਨਹੀਂ ਜਾਣ ਡਿਆ।
ਤੇ ਉਹ ਤੇ ਇੰਨਾ ਵੀ ਚੰਗਾ ਹੋ ਗਿਆ ਜਿਹੜਾ ਪਹਿਲੋਂ ਦਿਨ ਲੱਗੇ ਆ ਤੇ ਕੱਪੜੇ ਕੁੱਪੜੇ ਸੁਕਾਏ ਗਏ ਆ ਪੇਟੀਆਂ ਦੇ।
ਤੇ ਹੋਰ ਕੀ,
ਆਹ।
ਆਹੋ।
ਚੰਗਾ ਹੋਇਆ ਕਿ ਸੁਕਾ ਲਏ ਕੱਪੜੇ ਟਾਈਮ। ਉਦੋਂ ਧੁੱਪ ਉਦੋਂ ਧੁੱਪਾਂ ਤੇ ਏਦਾਂ ਲੱਗਦੀਆਂ ਜਿੱਦਾਂ ਗਰਮੀ ਆਉਂਦੀ ਆ, ਤੇ ਹੁਣ ਬੱਦਲ ਏਦਾਂ ਲੱਗਦਾ ਜਿੱਦਾਂ ਸ- ਸਿਆਲ ਆਉਂਦਿਆ ਏ।
ਆਹੋ, ਤੇ ਹੁਣ ਠੰਡ ਹੋ ਗਈ ਇੱਕਦਮ ਹੀ।
ਮੈਂ ਤੇ ਨਿਆਣਿਆਂ ਦੇ ਕੱਪੜੇ ਅੱਜ ਪੂਰੀਆਂ ਪਾ ਵਾਲੇ ਉਹਦੇ ਨਿਆਣੇ ਦੇ ਕੱਢ ਕੇ ਹਟੀ ਆ।
ਮੈਂ ਵੀ ਸਮਰੱਥ ਦੇ ਕੱਪੜੇ ਲਿਆਉਣ ਵਾਲੇ, ਮੈਂ ਕਿਹਾ ਚੱਲ ਬਾਅਦ ਚ ਲਿਆਵਾਂਗੇ, ਜਿਹੜੇ ਹੈਗੇ ਉਹ ਮੈਂ ਕਿਹਾ ਪਾ ਦਿੰਨੀ ਆ।
ਠੀਕ ਆ।
ਕੀ ਕਰਨਾ ਇਹੋ ਜਿਹੇ ਮੌਸਮ 'ਚ ਵੀ ਸਫਾਈ ਦਾ।
ਪਰ ਨਾ ਮੀਂਹ ਚਾਹੀਦਾ ਨਹੀਂ ਹੈਗਾ। ਪਿੱਛੇ ਜੇ ਕਿੰਨਾ ਉਹ ਹੋਇਆ ਨੁਕਸਾਨ ਲੋਕਾਂ ਦਾ ਜਦੋਂ ਹੜ੍ਹ ਆਏ ਸੀ, ਤੇ ਫੇਰ ਉਹੀ ਗੱਲ, ਹਜੇ ਮਸਾਂ ਤਾਂ ਉਹਨਾਂ ਦੇ ਘਰ ਬਾਰ ਸੁੱਕਣ ਦੇ ਹੀ ਧੁੱਪਾਂ ਨਾਲ, ਤੇ ਫੇਰ ਉਹੀ ਕੰਮ ਸ਼ੁਰੂ ਹੋ ਗਿਆ।
ਤੇ ਹਜੇ ਬਥੇਰਾ ਪਈ ਜਾਣ ਡਿਆ, ਹਜੇ ਕਿਹੜਾ ਹਟ ਗਿਆ ਵਾ ਹੁਣ।
ਕੀ ਕਹੀਏ ਹੁਣ, ਰੱਬ ਨੇ ਵੀ ਕਿਸੇ ਦੀ ਸੁਣਨੀ ਥੋੜੀ ਆ। ਹੁਣ
ਹੂੰ।
ਆਹੋ।
ਤੇ ਅਰਦਾਸ ਹੀ ਆ ਕਿ ਚਲੋ ਠੰਡ ਰੱਖੇ ਰੱਬ ਵੀ ਜਿਹੜਾ ਇੰਨਾ ਅੱਤ ਚੱਕੀ ਆ।
ਹਾਂ।
Lakhbir ਮੈਨੂੰ ਸਗੋਂ ਕੱਲ ਕਹਿੰਦੇ ਸੀ ਕਿ ਕੰਪੈਨ ਆਉਣੀ ਹੈ, ਤੇ ਆ ਮੌਸਮ ਦੇਖ ਲਓ ਕਿੰਨਾ ਖਰਾਬ ਹੋ ਗਿਆ, ਹੁਣ ਕੰਪੈਨ ਵੀ ਕੀ ਕਰੇ, ਰੋਜ਼ ਤੇ ਬਾਰਿਸ਼ ਆ ਜਾਂਦੀ ਹੈ, ਹੁਣ ਇੰਨੀ ਹਵਾ ਚੱਲਣ ਦੀ ਹੈ ਤੇ ਕਿੰਨਾ ਨੁਕਸਾਨ ਹੋ ਜਾਣਾ।
ਹੂੰ। ਤੇ ਕੰਮ ਵੀ ਤਾਂ ਹੁਣ ਲੇਟ ਹੋਈ ਜਾਣ ਡਿਆ ਤਾਂ ਹੀ।
ਇਹ ਸਗੋਂ ਮੈਨੂੰ ਕਹਿੰਦੇ ਸੀ ਕਿ ਸਵੇਰੇ ਰੋਟੀ ਪਾਣੀ ਬਣਾ ਦੀ ਕਿ ਬੰਦੇ ਲੱਗਣੇ ਆ ਕੰਪੈਨ ਵਾਲੇ, ਤੇ ਮੈਂ ਕਿਹਾ ਚੱਲ ਕੋਈ ਨੀ।
ਹੂੰ।
ਤੇ ਜਦੋਂ ਸਵੇਰੇ ਦੇਖਿਆ ਤੇ ਮੀਂਹ ਇੰਨਾ ਪੈਂਦਾ ਕਿ ਕਿਤੇ ਮੀਂਹ ਨੇ ਅੱਖ ਦੀ ਚੱਕੀ ਹੈ।
ਕੀ ਕਰਨਾ ਫਿਰ ਹੁਣ?
ਜਿੰਨਾ ਮੀਂਹ ਪੈਂਦਾ ਉਨੀ ਠੰਡ ਹੋ ਜਾਂਦੀ ਹੈ।
ਚਲੋ ਹੁਣ ਜਿਹੜਾ ਰੱਬ ਦੇ ਅੱਗੇ ਥੋੜੀ ਸਾਡਾ ਚੱਲਣਾ ਵਾ।
ਚੱਲ ਦੀਵਾਲੀ ਤੇ ਨਾ ਮੀਂਹ ਪਵੇ, ਚੱਲ ਬੰਦਾ ਰੌਣਕ ਮੇਲਾ ਵੇਖ ਲੈਂਦਾ ਘੜੀ।
ਹੋਰ ਕੀ ਆ।
ਉਹੀ ਕਿ ਦੀਵਾਲੀ ਤੇ ਨਾ ਪਵੇ।
ਚੱਲ ਮੰਮੀ ਹੁਣ ਨਾ ਅਸੀਂ ਵੀ ਅੰਦਰ ਕੋਈ ਕੰਮ ਧੰਦਾ ਵੇਖ ਲਈਏ, ਮੁੜ ਕੇ ਨਿਆਣਾ ਸਮਰੱਥ ਉੱਠ ਗਿਆ ਨਾ ਤੇ ਫਿਰ ਕੁਛ ਨਹੀਂ ਹੋਣਾ ਤੁਹਾਨੂੰ ਪਤਾ।
ਆਹੋ। ਆਹੀ ਨਾ।
ਚੱਲ ਜਾਓ, ਕਰ ਲਓ ਜਾ ਕੇ ਕੰਮ।
ਆਹੋ, ਤੇ ਮੌਸਮ ਵੀ ਠੰਡਾ ਆ ਤੇ ਨਿਆਣੇ ਦਾ ਆਲੋ ਫਿਰ ਥੋੜੀ ਥੋੜੀ ਕਰਕੇ ਕਰ ਲਾਂਗੇ।
ਕੋਈ ਨੀ, ਸਫਾਈ ਆਪਾਂ ਕਰ ਲਾਂਗੇ। ਪਹਿਲੇ ਇੱਕ ਇੱਕ ਕਮਰਾ ਸ਼ੁਰੂ ਕਰਾਂਗੇ ਨਾ,
ਠੀਕ ਆ।
ਆਹੋ,
ਫਿਰ ਡਰਾਇੰਗ ਰੂਮ ਕਰ ਲਿਆ, ਕਿਚਨ ਕਰ ਲਈ, ਫਿਰ ਬਾਹਰੋਂ ਇੱਕ ਦਿਨ ਬਾਹਰ ਦਾ ਤੇ ਇੱਕ ਦਿਨ ਲੱਗਦਾ ਹੀ ਹੈ ਪੂਰਾ, ਕਿਉਂਕਿ ਇਹ ਝਾੜ ਫੰਡ ਬੜਾ ਕਰਨ ਵਾਲਾ ਹੋਇਆ।
ਕੋਈ ਨੀ ਕਰ ਲੈਨੇ ਆ, ਦੀਵਾਲੀ ਚ ਹੈਗੇ ਪੰਦਰਾਂ ਪੰਦਰਾਂ ਦਿਨ ਆਰਾਮ ਨਾਲ ਸਫਾਈ ਹੋ ਜਾਣੀ।
ਹਾਂ, ਸਫਾਈ ਹੋ ਜਾਣੀ ਹੈ।
ਠੀਕ।
ਇਹ ਸ਼ੁਰੂ ਤੋਂ ਰੀਤ ਬਣੀ ਹੈ ਨਾ ਦੀਵਾਲੀ ਤੇ ਸਫਾਈਆਂ ਦੀ, ਤੇ ਲੱਗਦਾ ਸਫਾਈਆਂ ਦੀਵਾਲੀ ਤੇ ਹੀ ਹੁੰਦੀਆਂ।
ਚੱਲ ਕੇ ਅੰਦਰ ਵੇਖ ਲਈ।
ਚੱਲ ਕੋਈ ਨੀ, ਚਲੋ।
ਤੁਸੀਂ ਵੀ ਨਾ ਅੰਦਰ ਆ ਜਾਓ ਮੰਮੀ, ਬਾਹਰ ਹਵਾ ਬੜੀ ਠੰਡੀ ਵਗਣ ਡਈ ਆ।
ਆਹੋ।
ਆਉਣੀ ਮੈਂ, ਚਲੋ ਤੁਸੀਂ।
ਆ ਜਾਓ ਤੁਸੀਂ।
ਚਲ ਵੇਖਣੀ ਆ ਹੁਣ ਇਹਨੂੰ ਨਿੱਕੀ ਨੂੰ ਡਾਹੂੰਗੀ ਨਾ, ਪਰਦੇ ਪੁਰਦੇ ਲਾਹ ਕੇ ਧੋਵੇਗੀ ਸਾਰੇ, ਤੇ ਵੱਡੀ ਨੂੰ ਆਖੂੰਗੀ ਵੀ ਤੂੰ ਤਲਾ ਤਲਾ ਸਾਂਭ ਲਾ ਮਾੜਾ ਮੋਟਾ, ਤੇ ਜ਼ੋਰ ਦਾ ਕੰਮ ਜਿਹੜਾ ਹੁਣ ਇਹਨੂੰ ਦੇ, ਇਹ ਵੀ ਥੋੜੀ ਜਿਹੀ ਹੁਣ ਪਤਲੀ ਹੋਵੇ ਕੰਮ ਕਰਕੇ।
ਲੈ ਯਾਰ, ਅਲਰਟ ਫੇਰ ਆ ਗਿਆ ਵਾ। ਅੱਜ ਦੋ ਤਿੰਨ ਦਿਨ ਫੇਰ ਮੀਂਹ ਦੱਸਦਾ। ਝੋਨਾ ਵੀ ਤੋਂ ਬਣਾਉਣ ਵਾਲਾ ਹੋਇਆ, ਕੀ ਕਰਨਾ। ਅੱਧੀ ਹੋ ਗਈ ਮੀਂਹ ਵਾਲੀ ਚ।
ਚਾਚੂ ਜੀ, ਮੈਨੂੰ ਨਾ ਪਟਾਕੇ ਲੈਣੇ ਆ।
ਆ ਜਾ ਪੁੱਤ। ਪਟਾਕੇ ਲੈਣੇ ਆ?
ਹੂੰ।
ਤੇ ਪੁੱਤ ਦੀਵਾਲੀ ਨੂੰ ਤੇ ਟਾਈਮ ਹੈਗਾ, ਹੁਣੇ ਕੀ ਕਰਨੇ ਪਟਾਕੇ?
ਚਾਚੂ ਜੀ, ਬਾਕੀ ਨਹੀਂ ਤੇ ਗੰਡੇ ਬੰਬ ਵੀ ਲੈ ਦੋ।
ਗੰਡੇ ਬੰਬ ਲੈਣੇ ਆ?
ਹਾਂਜੀ।
ਚੱਲ ਕੋਈ ਨੀ, ਤੈਨੂੰ ਗੰਡੇ ਬੰਬ ਲਿਆ ਦਾਂਗੇ। ਉਹਦਾ ਤੇ ਆਪਾਂ ਦੀਵਾਲੀ ਤੇ ਲਿਆਉਣੇ ਆ।
ਠੀਕ।
ਨਹੀਂ ਤੇ ਰੁਕ ਜਾ ਥੋੜੇ ਦਿਨ, ਫਿਰ ਲੈ ਆਵਾਂਗੇ। ਤੇ ਪਹਿਲਾਂ ਚਾਹੀਦੇ ਆ?
ਪਹਿਲਾਂ ਹੀ ਚਾਹੀਦੇ ਆ।
ਪਹਿਲਾਂ ਚਾਹੀਦੇ ਆ?
ਹੂੰ।
ਚੱਲ ਕੋਈ ਨੀ, ਤੈਨੂੰ ਪਹਿਲਾਂ ਲਿਆ ਦਾਂਗੇ। ਹੋਰ ਕੀ ਚਾਹੀਦਾ ਵਾ?
ਗੰਡੇ ਬੰਬ ਵੀ ਲੈ ਦੋ।
ਹੋਰ ਕੀ ਲਿਆਉਣਾ?
ਹੋਰ ਕੁਛ ਨਹੀਂ, ਬਾਕੀ ਪਟਾਕੇ ਤੇ ਦੀਵਾਲੀ ਚ ਚਲਾਉਂਗਾ।
ਉਦੋਂ ਕੀ ਚਾਹੀਦਾ? ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਤੇ ਆ ਗਿਆ ਪੁੱਛਣ ਵਾਸਤੇ, ਤੇ ਆਪਣੀ ਮੰਮੀ ਨੂੰ ਪੁੱਛਿਆ ਕਿ ਮੈਂ ਪਟਾਕੇ ਲੈਣੇ ਆ?
ਹਾਂ, ਮੰਮਾ ਕਹਿੰਦੇ ਸੀ ਕਿ ਹਾਂ ਕਿ ਗੰਦੇ ਪਟਾਕੇ ਚਲਾ ਲਾ, ਬਾਕੀ ਦੀਵਾਲੀ ਚ ਚਲਾਵੀਂ।
ਕੀ ਕਹਿੰਦੇ ਮੰਮਾ? ਅੱਛਾ, ਗੰਦੇ ਪਟਾਕੇ ਚਲਾ ਲਾ। ਚੱਲ ਕੋਈ ਗੱਲ ਨੀ, ਤੈਨੂੰ ਮੈਂ ਲਿਆ ਦਾਂਗਾ। ਮੈਂ ਜਾਣਾ ਸ਼ਹਿਰ, ਤੈਨੂੰ ਮੈਂ ਲਿਆ ਦਾਂਗਾ ਫਿਰ।
ਠੀਕ।
ਠੀਕ ਆ?
ਠੀਕ ਆ।
ਬਾਕੀ ਤੈਨੂੰ ਦੀਵਾਲੀ ਤੇ ਹੀ ਮਿਲਣੇ ਆ, ਹੋਰ ਨਹੀਂ ਹੋਣੇ ਬਾਕੀ, ਠੀਕ ਆ?
ਠੀਕ ਆ।
ਦੀਵਾਲੀ ਦੇ ਕਿੰਨੇ ਦੇ ਚਾਹੀਦੇ ਪਟਾਕੇ?
ਉਹ ਜਿਹੜੇ ਮੈਨੂੰ ਪਸੰਦ ਆਏ ਲੈ ਦਿਓ।
ਕਿੰਨੇ ਦੇ ਚਾਹੀਦੇ ਆ? ਕਿੰਨੇ ਦੇ ਲਿਆਉਣੇ?
ਪੰਜ ਹਜ਼ਾਰ ਦੇ ਲੈ ਦਿਓ।
ਹੈਂ?
ਪੰਜ ਹਜ਼ਾਰ ਦੇ ਲੈ ਦਿਓ।
ਪੰਜ ਹਜ਼ਾਰ ਦੇ ਪਟਾਕੇ?
ਹੂੰ।
ਤੂੰ ਕੀ ਕਰਨੇ ਇਹਨੇ? ਇਹਨੇ ਚਲਾ ਲੇਗਾ?
ਹੂੰ।
ਮੁੜ ਕੇ ਤੂੰ ਡਰਦਾ ਬੜੀ ਛੇਤੀ ਹੁੰਦਾ।
ਨਹੀਂ ਚਾਚਾ।
ਤੇ ਹੋਰ ਕੀ, ਤੂੰ ਤਾਂ ਗੰਢੇ ਚਲਾਉਣੇ, ਮੁੜ ਕੇ ਆ ਜਾ ਕੇ ਤੇਰੇ ਕੋਲ ਚੱਲਣਾ ਨਹੀਂ ਕੁਛ।
ਚਲਾ ਲੂੰਗਾ।
ਚਲਾ ਲੇਗਾ?
ਹੂੰ।
ਚੱਲ ਕੋਈ ਨਹੀਂ, ਤੈਨੂੰ ਲਿਆ ਦਾਂਗਾ। ਜੇ ਜਾਣਾ ਨਾ ਸ਼ਹਿਰ ਦੀਵਾਲੀ ਅੱਗੇ, ਤੈਨੂੰ ਮੈਂ ਨਾਲ ਲੈ ਜਾਵਾਂਗਾ, ਫਿਰ ਲੈ ਆਵਾਂਗੇ ਜਾ ਕੇ।
ਠੀਕ।
ਤੇ ਕੱਲ ਮੈਂ ਜਾਣਾ ਵਾ ਤੇ ਤੈਨੂੰ ਮੈਂ ਲਿਆ ਦਾਂਗਾ ਗੰਢੇ ਬੰਬ, ਠੀਕ ਆ?
ਠੀਕ ਆ।
ਚੱਲ ਜਾ ਫਿਰ, ਖੇਡੋ ਜਾ ਕੇ ਹੁਣ। ਗੰਢੇ ਬੰਬ ਲਿਆ ਦੇ ਬੰਦੇ।
Lakhbir, ਕੀ ਕਰਨ ਦੇ ਹੋ?
ਆ ਯਾਰ, ਕਟਿੰਗ ਕਰਨ ਵਾਲੀ ਹੋਈ ਆ, ਕਰਦਾ ਪਿਆ।
ਅੱਛਾ ਅੱਛਾ, ਆ ਬੂਟਾ ਵੈਸੇ ਸੋਹਣਾ ਲੱਗਦਾ, ਪਰ ਹਵਾ ਬੜੀ ਚੱਲਣ ਦੀ ਹੈ, ਕਟਿੰਗ ਕਿੱਦਾਂ ਹੁੰਦੀ ਦੀ?
ਕਟਿੰਗ ਹੋਈ ਜਾਣੀ ਆ, ਕਟਿੰਗ ਨੂੰ ਕਿਹੜਾ ਟਾਈਮ ਲੱਗਦਾ ਬਹੁਤਾ, ਦੱਸੋ।
ਅੱਛਾ ਅੱਛਾ, ਮੈਂ ਗੱਲ ਕਰਨੀ ਸੀ ਕਿ ਕੁਛ ਸਮਾਨ ਮੰਗਵਾਉਣ ਵਾਲਾ ਸੀ ਤੇ ਮੈਂ ਲਿਸਟ ਬਣਾਈ ਸੀ, ਤੇ ਲਿਆ ਦਿਓ ਹਾਂ ਸਮਾਨ।
ਹਾਂਜੀ। ਕੋਈ ਨਹੀਂ, ਲਿਆ ਦਾਂਗਾ ਮੈਂ।
ਨਾਲੇ ਸਮਰੱਥ ਦਾ ਵੀ ਥੋੜਾ ਜਿਹਾ ਸਮਾਨ ਖਤਮ ਹੋਇਆ ਸੀ, ਡਾਈਪਰ ਵਗੈਰਾ ਲਿਆਉਣ ਵਾਲੇ ਸੀ।
ਸਮਰੱਥ ਦੇ ਸਮਾਨ ਤੋਂ ਚੇਤਾ ਆਇਆ, ਸਹਿਜ ਆਇਆ ਮੇਰੇ ਕੋਲ।
ਅੱਛਾ।
ਚਾਚੂ ਪਟਾਕੇ ਲਿਆ ਦੇ ਬੰਦਾ।
ਆਹੋ, ਉਹ ਪਤਾ ਕੀ ਹੈ, ਦੀਵਾਲੀ ਆਉਣ ਵਾਲੀ ਨਾ, ਤੇ ਨਿਆਣੇ ਗੱਲਾਂ ਕਰਦੇ ਹੋਣੇ ਸਕੂਲ ਵਿੱਚ, ਤੇ ਉਹ ਫਿਰ ਉਹੀ ਜਿੱਦਾਂ ਬੱਚੇ ਸਕੂਲ 'ਚ ਗੱਲਾਂ ਕਰਦੇ, ਓਦਾਂ ਹੀ ਘਰ ਆਣ ਕੇ ਫਿਰ ਬੱਚੇ ਕਹਿੰਦੇ ਆ।
ਹੂੰ। ਆ ਮੈਨੂੰ ਕਹਿੰਦਾ ਪਟਾਕੇ ਲੈਣੇ ਨੇ, ਮੈਂ ਕਿਹਾ ਪੁੱਤ ਇਹ ਤੇ ਟਾਈਮ ਹੈਗਾ ਦੀਵਾਲੀ ਨੂੰ।
ਅੱਛਾ।
ਤੇ ਕਹਿੰਦੇ ਚੱਲ ਹੋਰ ਨੀ ਕੁਛ ਤੇ ਗੰਢੇ ਪਟਾਕੇ ਲਿਆ ਦੇ ਬੰਦਾ।
ਗੰਡੇ ਪਟਾਕੇ, ਆਹੋ ਗੰਡੇ ਬੰਬ, ਫਿਰ ਉਹ ਗੰਡੇ ਬੰਬ ਮਸ਼ਹੂਰ ਹੁੰਦੇ ਸੀ ਨਾ। ਆਪ ਮੈਂ ਵੀ ਛੋਟੇ ਹੁੰਦੇ ਗੰਡੇ ਬੰਬ ਹੀ ਚਲਾਉਂਦੀ ਹੁੰਦੀ ਸੀ।
ਆ ਉਹ ਨਿਆਣਿਆਂ ਦਾ ਨੁਕਸਾਨ ਨੀ ਨਾ ਉਹਦੇ ਨਾਲ ਕੋਈ, ਤਾਂ ਕਰਕੇ ਫਿਰ ਆਂਦਾ ਚੱਲ ਤੁਸੀਂ ਮੈਨੂੰ ਉਹ ਲਿਆ ਦਿਓ।
ਹਾਂ, ਇਹ ਹੈ। ਚੱਲ ਕੋਈ ਨੀ, ਤੁਸੀਂ ਕਹਿਣਾ ਸੀ ਕਿ ਲਿਆ ਦਾਂਗੇ ਪੁੱਤ, ਕੋਈ ਗੱਲ ਨੀ, ਦੀਵਾਲੀ ਆਉਣ ਦੇ।
ਤੇ ਦੀਵਾਲੀ ਤੇ ਭਲਾ ਕਿੰਨੇ ਦੇ ਮੰਗਣ ਡਿਆ?
ਹਾਂ।
ਕਹਿੰਦਾ ਪੰਜ ਹਜ਼ਾਰ ਦੇ ਪਟਾਕੇ ਲੈਣੇ।
ਹੈਂ, ਇਹਨੂੰ ਪੰਜ ਹਜ਼ਾਰ ਦਾ ਪਤਾ ਕਿ ਪੰਜ ਹਜ਼ਾਰ ਦੇ ਪਟਾਕੇ ਆਣੇ ਆ?
ਤੇ ਹੋਰ ਨਿਆਣਾ ਥੋੜੀ ਹੋਣਾ।
ਪਰ ਨਾ ਇੰਨੇ ਨੀ ਚਾਹੀਦੇ Lakhbir, ਬੱਚੇ ਨੂੰ ਨਾ ਇੰਨੇ ਪਟਾਕੇ ਲਿਆ ਕੇ ਦੇਣ ਦੀ ਕੋਈ ਲੋੜ ਨਹੀਂ, ਹਜੇ ਉਹ ਛੋਟਾ ਅੱਠਾਂ ਸਾਲਾਂ ਦਾ ਤੇ ਹੈਗਾ ਏ।
ਉਹ ਮੈਨੂੰ ਵੀ ਪਤਾ ਵਾ, ਇੰਨੇ ਥੋੜੀ ਲਿਆ ਦੇਣੇ ਦੱਸ।
ਹਾਂ, ਦੇਖ ਲਓ, ਓਨੀ ਵੱਧ ਜਾਣੀ।
ਉਹ ਨਿਆਣੇ ਨੂੰ ਜਿੰਨੀ ਛੇੜ ਪਾ ਲਾਂਗੇ ਉਨੀ ਵੱਜਣੀ ਆ।
ਨਾਲੇ ਇੱਕ ਗੱਲ ਆ, ਇਹਨੂੰ ਇੰਨਾ ਨੀ ਪਤਾ ਹੋਣਾ ਪੰਜ ਹਜ਼ਾਰ ਕਿੰਨਾ ਹੁੰਦਾ, ਬਸ ਮੂੰਹ ਚੋਂ ਕਹਿ ਤਾ ਕਿ ਪੰਜ ਹਜ਼ਾਰ ਦੇ ਪਟਾਕੇ ਲਿਆ ਦਿਓ।
ਸੁਣੀ ਹੋਣੀ ਉਹਨੇ ਕਿਤੇ ਗੱਲ, ਸਕੂਲ 'ਚ ਗੱਲਾਂ ਕਰਦੇ ਹੋਣੇ ਆ ਕਿ ਮੈਨੂੰ ਮੇਰੇ ਘਰ ਦੇ ਡੈਡੀ ਨੇ ਇੰਨੇ ਲਿਆ ਕੇ ਦੇਣੇ ਆ।
ਆਹੋ। ਸਕੂਲ 'ਚ ਹੀ ਕਿ ਬੱਚੇ ਜ਼ਿਆਦਾਤਰ ਸਕੂਲ 'ਚ ਹੀ ਸਿੱਖਦੇ ਆ, ਜਾਂ ਤੇ ਸਕੂਲ ਤੋਂ ਸਿੱਖਦੇ ਆ ਤੇ ਜਾਂ ਜੇ ਫੋਨ ਬੱਚਿਆਂ ਨੂੰ ਅੱਜ ਕੱਲ੍ਹ ਫੜਾ ਦੋ ਨਾ, ਤੇ ਫੋਨਾਂ ਤੋਂ ਬੜਾ ਕੁਛ ਸਿੱਖਦੇ ਆ।
ਹਾਂ, ਸਹੀ ਗੱਲ ਆ, ਇਹ ਗੱਲ ਤੇ ਹੈ।
ਮੰਮੀ ਵੀ ਕਹਿੰਦੇ ਸੀ, ਕਹਿੰਦੇ ਸੀ ਦੀਵਾਲੀ ਆ ਗਈ, ਸਫਾਈਆਂ ਕਰੋ। ਮੈਂ ਕਿਹਾ ਚੱਲ ਹੁਣ ਇੱਕ ਇੱਕਦਮ ਤੇ ਸਫਾਈ ਇੱਕ ਹੋਣ ਨੀ ਲੱਗੀ, ਫਿਰ ਏਦਾਂ ਕਰਾਂਗੇ ਹੌਲੀ ਹੌਲੀ ਕਰਕੇ ਇੱਕ ਇੱਕ ਕਮਰੇ ਦੀ।
ਉਹ ਯਾਰ ਵੰਡ ਲਿਓ ਨਾ ਕੰਮ ਵੰਡ ਕੇ।
ਯਾਰ ਵੰਡ ਕੇ ਵੀ ਕੰਮ ਨੀ ਹੁੰਦਾ, ਇਕੱਠੇ ਆਪਾਂ ਕਰਾਂਗੇ ਨਾ।
ਕਹਿਣ ਦਾ ਮਤਲਬ ਕਿ ਵੰਡ ਕੇ ਕੰਮ ਏਦਾਂ ਵਾ ਕਿ ਇਹ ਨੀ ਕਿ ਤੁਸੀਂ ਇਕੱਲੇ ਇਕੱਲੇ ਕਰਨਾ, ਕਰ ਇਕੱਠੇ ਲਿਓ, ਪਰ ਏਦਾਂ ਵਾ ਵੀ ਇੱਕ ਦਿਨ ਵਿੱਚ ਆਹ ਕਰ ਲਿਆ, ਇੱਕ ਦਿਨ ਵਿੱਚ ਆਹ ਕਰ ਲਿਆ, ਇੱਕ ਦਿਨ ਥੋੜਾ ਅੰਦਰ ਦਾ ਕਰ ਲਿਆ, ਥੋੜਾ ਬਾਹਰ ਦਾ ਕਰ ਲਿਆ, ਏਦਾਂ।
ਹਾਂ। ਆਹੋ। ਹੂੰ। ਹੂੰ। ਏਦਾਂ ਹੀ ਕਰਾਂਗੇ, ਨਹੀਂ ਏਦਾਂ ਕਰਾਂਗੇ ਨਾ ਇਕੱਠੇ, ਹਾਂ।
ਇੱਕ ਦਿਨ ਚ ਤਾਂ ਮੈਨੂੰ ਵੀ ਪਤਾ ਨਹੀਂ ਮੁੱਕਦਾ ਕੰਮ।
ਤੁਹਾਨੂੰ ਪਤਾ ਸਮਰੱਥ ਛੋਟਾ ਏ ਤੇ ਉਹਨੂੰ ਵੀ ਫੜਨਾ ਪੈਂਦਾ ਏ। ਹੁਣ ਜਿੱਦਣ ਸਫਾਈਆਂ ਕਰਾਂਗੇ ਨਾ ਦੀਵਾਲੀ ਦੀਆਂ, ਫਿਰ ਸਮਰੱਥ ਨੂੰ ਉਹਦੇ ਪਾਪੇ ਨੂੰ ਚੁਕਾਵਾਂਗੇ ਨਾ।
ਕੋਈ ਗੱਲ ਨਹੀਂ, ਮੈਂ ਫੜ ਲੂੰਗਾ ਕੋਈ ਗੱਲ
ਹਾਂ, ਚਲੋ ਫਿਰ ਮੁੰਡਾ ਵੇਖਾਂ, ਉੱਠ ਨਾ ਜਾਏ।
ਚਾਹ ਬਣਾਈ ਆ?
ਸੁੱਤਾ ਹੀ ਵਾਹਵਾ ਚਿਰ ਦਾ। ਹਾਂਜੀ, ਚਾਹ ਬਣੀ ਆ।
ਚਲ ਏਦਾਂ ਕਰੋ, ਆਓ ਚਾਹ ਤੇ ਮੈਂ ਫਿਰ ਆ ਗਿਆ।
ਤੇ ਮੇਰੀ ਗੱਲ ਸੁਣੋ, ਨਾਲ ਕੁਛ ਖਾਣਾ ਵੀ ਹੈ ਤੁਸੀਂ?
ਨਹੀਂ, ਖਾਣਾ ਨਹੀਂ ਮੈਂ ਕੁਛ ਵੀ, ਚਾਹ ਹੀ ਪੀਣੀ ਇਕੱਲੀ, ਖਾਣ ਦਾ ਮਨ ਨਹੀਂ ਯਾਰ।
ਚਲੋ ਠੀਕ ਆ, ਆਹੋ ਮੁੰਡੇ ਨੇ ਵੀ ਦੁੱਧ ਪੀਣਾ ਹੋਣਾ ਤੇ ਮੈਂ ਨਾਲੇ ਸਮਰੱਥ ਨੂੰ ਵੇਖਾਂ। ਚਲੋ ਫਿਰ ਆ ਜਾਓ ਅੰਦਰ ਤੁਸੀਂ।
ਚਲੋ ਆ ਗਿਆ ਮੈਂ।
ਠੀਕ।